ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਅੱਜ ਸਾਡੇ Social Security Women Child Development ਵਿਭਾਗ ਵੱਲੋਂ ਧੀਆਂ ਦੀ ਲੋਹੜੀ ਦਾ ਪ- ਅ, ਜ਼ਿਲ੍ਹਾ ਪੱਧਰੀ ਫੰਕਸ਼ਨ ਕੀਤਾ ਗਿਆ ਇੱਥੇ। ਇਸ ਦੇ ਵਿੱਚ ਹੈਲਥ ਡਿਪਾਰਟਮੈਂਟ ਅਤੇ ਸਾਡੇ ਅ, ਰੋਜ਼ਗਾਰ ਵਿਭਾਗ ਵੱਲੋਂ ਵੀ ਬੜੀ ਅੱਛੀ ਐਕਟੀਵਿਟੀਜ਼ ਕਰਾਈ ਗਈ ਹੈ। ਇੱਥੇ ਅਸੀਂ ਅ, ਲੋਹੜੀ ਮਨਾਈ, ਨਵ ਜਨਮੇ ਬੱਚਿਆਂ ਨੂੰ, ਇੱਕ ਸੌ ਇੱਕ ਬੱਚਿਆਂ ਨੂੰ blanket and baby kit distribute ਕੀਤੀ ਹੈ। ਨਾਲ ਹੀ ਸੈਲਫ ਹੈਲਪ ਗਰੁੱਪ ਜਿਹੜੇ ਕਿ ਵਿਮਨ ਵੱਲੋਂ ਚਲਾਏ ਜਾ ਰਹੇ, ਔਰਤਾਂ ਵੱਲੋਂ ਚਲਾਏ ਜਾ ਰਹੇ ਹੈ, ਉਹ ਇੱਥੇ ਸਟਾਲਸ ਲਗਾਈ ਗਈਆਂ ਨੇ। ਵਿਮਨ ਦਾ ਫ੍ਰੀ ਹੈਲਥ ਚੈੱਕਅਪ ਹੋਇਆ ਹੈ ਤੇ ਰੋਜ਼ਗਾਰ ਬਿਊਰੋ ਵੱਲੋਂ ਇੱਕ ਜੋ ਜੌਬ ਮੇਲਾ ਲਗਾਇਆ ਗਿਆ ਹੈ ਕੁੜੀਆਂ ਲਈ, ਔਰਤਾਂ ਲਈ, ਜਿੱਥੇ ਪੰਜ ਸੌ ਤੋਂ ਵੱਧ ਅ, ਅੱਜ ਔਰਤਾਂ ਆਈਆਂ ਤੇ ਚਾਰ ਸੌ ਦੇ ਕਰੀਬ ਕੁੜੀਆਂ ਨੂੰ ਜੌਬ ਪਲੇਸਮੈਂਟ ਲੈਟਰਸ ਵੀ ਮਿਲੇ ਨੇ। ਇਸ ਦੇ ਨਾਲ ਹੀ ਨਾਲ ਅ, ਬਹੁਤ ਹੀ ਅੱਛਾ ਕਾਰਜਕ੍ਰਮ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਵੱਲੋਂ ਗਿੱਧਾ ਪਰਫਾਰਮੈਂਸਸ ਰੱਖੀ ਗਈਆਂ ਨੇ ਤੇ ਬਹੁਤ ਅੱਛਾ ਪ੍ਰੋਗਰਾਮ ਕਰਾਇਆ ਹੈ। ਮੈਂ ਤੁਹਾਡੇ ਸਾਰੇ ਚੈਨਲ ਦੇ ਰਾਹੀਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਬੇਟੀਆਂ ਨੂੰ ਅਸੀਂ ਕਿਸੇ ਤੋਂ ਘੱਟ ਨਹੀਂ ਸਮਝਣਾ। ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੇਟੀਆਂ ਕਿੱਥੇ ਵੀ ਘੱਟ ਨਹੀਂ ਹੈ। ਅਸੀਂ ਵੀ ਇੱਥੇ ਵਿਮਨ ਅਚੀਵਰ ਨੂੰ ਸਨਮਾਨਿਤ ਕੀਤਾ ਹੈ ਤੇ ਉਹ ਮੈਨੂੰ ਨਹੀਂ ਲੱਗਦਾ ਉਹ ਜ਼ਮਾਨਾ ਹੁਣ ਰਹਿ ਗਿਆ ਜਿੱਥੇ ਅਸੀਂ ਬੇਟੀਆਂ ਨਾਲ ਪੱਖਪਾਤ ਕਰੀਏ। ਜਿੱਥੇ ਵੀ ਜਾਓ, ਬੇਟੀ ਜ਼ਿਆਦਾ ਅਚੀਵਰ ਹੁੰਦੀ ਹੈ ਤੇ ਉਹੀ ਅੱਗੇ ਮਾਂ-ਬਾਪ, ਪੇਰੈਂਟਸ ਦਾ ਵੀ ਧਿਆਨ ਰੱਖਦੀ ਹੈ। ਤੇ ਅਸੀਂ ਸਾਰੇ ਮਿਲ ਕੇ, ਜਿਹੜੀ ਅਸੀਂ ਗੱਲ ਕਹਿੰਦੇ ਬੇਟੀ ਬਚਾਓ, ਮੈਨੂੰ ਲੱਗਦਾ ਬੇਟੀ ਨੂੰ ਅਸੀਂ ਆਪਣੇ ਤੋਂ ਹੀ ਬਚਾਉਣਾ ਹੈ। ਜਿਹੜੀ ਸਮਾਜ ਦੇ ਵਿੱਚ ਬੁਰਾਈਆਂ ਬਣੀ ਹੋਈਆਂ, ਜਿੱਥੇ ਲੜਕੀ ਨੂੰ ਕੁਝ ਥਾਵਾਂ ਤੇ ਹਲੇ ਵੀ ਬਰਾਬਰ ਦਾ ਸਥਾਨ ਨਹੀਂ ਦਿੱਤਾ ਜਾਂਦਾ, ਇਹ ਸੋਚ ਸਾਨੂੰ ਬਦਲਣ ਦੀ ਲੋੜ ਹੈ ਤੇ ਉਸ ਤੋਂ ਬਾਅਦ ਤਾਂ ਫਿਰ ਕੁੜੀਆਂ ਨੇ ਆਪ ਹੀ ਬਾਜੀ ਮਾਰ ਹੀ ਲੈਣੀ ਹੈ। ਮੈਂ ਇੱਕ ਵਾਰੀ ਸਾਰੇ ਹੀ ਡਿਪਾਰਟਮੈਂਟਸ ਜਿਨ੍ਹਾਂ ਨੇ ਇੱਥੇ ਬਹੁਤ ਅੱਛਾ ਪ੍ਰੋਗਰਾਮ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਪਾਬਲਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਵੀ ਇੱਥੇ ਪਾਰਟਿਸਪੈਂਟਸ ਆਏ, ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ ਰਾਹੀਂ ਜੋ ਇੱਕ ਮੈਸੇਜ ਜਾਂਦਾ ਹੈ, ਉਹ ਸਮਾਜ ਦੇ ਵਿੱਚ ਬਣਾ ਰਹੇਗਾ। Thank you.
Hardeep Kaur, ਜ਼ਿਲ੍ਹਾ ਪ੍ਰੋਗਰਾਮ ਆਫੀਸਰ ਹੁਸ਼ਿਆਰਪੁਰ। ਅੱਜ ਹੈਰੀਟੇਜ ਫਾਰਮਜ਼ ਹੁਸ਼ਿਆਰਪੁਰ ਵਿਖੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਧੀਆਂ ਦੀ ਲੋਹੜੀ, ਇੱਕ ਸੌ ਇੱਕੀ ਨਵਜੰਮੀਆਂ ਧੀਆਂ ਦੀ ਲੋਹੜੀ ਤੇ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਰੋਜ਼ਗਾਰ ਮੇਲਾ ਐਕਸਕਲੂਸਿਵਲੀ ਧੀਆਂ ਲਈ, ਲੜਕੀਆਂ ਲਈ ਲਗਾਇਆ ਗਿਆ, ਜਿਸ ਤੇਰਾਂ ਕੰਪਨੀਆਂ ਸ਼ਾਮਲ ਹੋਈਆਂ ਸੀ ਤੇ ਮੌਕੇ ਤੇ ਹੀ ਰੋਜ਼ਗਾਰ ਲੈਟਰਸ ਵੀ ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ। ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ 'ਚ ਕਿ ਡਾਇਬਟਿਕ ਪੇਸ਼ੈਂਟਸ ਦਾ ਦੇਖਿਆ ਗਿਆ ਚੈਕਿੰਗ ਤੇ ਹਾਈਪਰਟੈਂਸ਼ਨ ਤੋਂ ਬੀਪੀ ਦਾ ਵੀ ਦੇਖਿਆ ਗਿਆ, ਨਾਲ ਹੀਮੋਗਲੋਬਿਨ ਐਨੀਮਿਕ ਦਾ ਵੀ ਆਇਡੈਂਟੀਫਿਕੇਸ਼ਨ ਕੀਤੀ ਗਈ ਤੇ ਮੈਂਸਟਰੂਅਲ ਹਾਈਜੀਨ ਦਾ ਅ, ਲਈ ਗਾਈਡੈਂਸ ਦਿੱਤੀ ਗਈ। ਯੋਗਾ ਕਾਰਨਰ ਲਗਾਇਆ ਗਿਆ, ਨਾਲ ਸੈਲਫ ਹੈਲਪ ਗਰੁੱਪਸ ਦੀਆਂ ਵੂਮਨ ਐਮਪਾਵਰਮੈਂਟ ਨੂੰ ਦਰਸਾਉਂਦੀਆਂ ਸਟਾਲਸ ਲਗਾਈਆਂ ਗਈਆਂ ਤੇ ਵਿਭਾਗ ਵੱਲੋਂ ਪੋਸ਼ਣ ਅਭਿਆਨ ਨਾਲ ਸਖੀ ਵਨ ਸਟਾਪ ਸੈਂਟਰ, ਜ਼ਿਲ੍ਹਾ ਬਾਲ ਸੁਰੱਖਿਆ unit, Integrated Child Protection Scheme, ਇਹ ਸਾਰਿਆਂ ਦੇ ਸਟਾਲਸ ਲਗਾਏ ਗਏ।
ਤੇ ਇਹਦੇ ਵਿੱਚ ਅੱਜ ਰੋਜ਼ਗਾਰ ਵਿੱਚ ਕਿੰਨੇ ਬੱਚਿਆਂ ਨੇ ਜੀ ਹਿੱਸਾ ਲਿਆ? ਰੋਜ਼ਗਾਰ ਲੈਣ ਲਈ ਕਿੰਨੇ ਬੱਚੇ ਆਏ ਨੇ?
ਤਕਰੀਬਨ ਅੱਠ ਸੌ ਲੜਕੀਆਂ ਨੇ ਇਹਦੇ 'ਚ ਰਜਿਸਟ੍ਰੇਸ਼ਨ ਕੀਤੀ। ਚਾਰ ਸੌ ਅਸਾਮੀਆਂ ਸੀਗੀਆਂ, ਜਿਹਦੇ 'ਚ ਕਿ ਕੁਝ ਨੂੰ ਮੌਕੇ ਤੇ ਅ, ਨਿਯੁਕਤੀ ਪੱਤਰ ਦਿੱਤੇ ਗਏ ਤੇ ਉਸ ਤੋਂ ਬਾਅਦ ਕੁਝ ਕੰਪਨੀਆਂ ਵੱਲੋਂ ਉਹਨਾਂ ਨੂੰ ਸ਼ਾਰਟ ਲਿਸਟ ਕੀਤਾ ਗਿਆ ਤੇ ਫਰਦਰ ਪ੍ਰੋਸੈਸ ਕਰਕੇ ਉਹਨਾਂ ਨੂੰ ਸਿਲੈਕਟ ਕੀਤਾ ਜਾਊਗਾ।